ਬੰਦਾ ਹੀ ਆਪਣੇ ਆਪ ਨੂੰ ਖਾਸ ਸਮਝਦਾ ਜਾਂ ਸਮਝਣਾ ਚਾਹੁੰਦਾ ਹੈ। ਇਹ ਥੋੜ੍ਹੀ ਨੈਚੁਰਲ ਜਿਹੀ ਟੈਂਡੈਂਸੀ ਹੁੰਦੀ ਹੈ। ਪਰ ਫਿਰ ਵੀ ਬੜੇ ਬੜੇ ਇਮਾਨਦਾਰ ਲੋਕ ਹੈਗੇ ਆ ਆਪਣੇ ਆਪ ਨਾਲ, ਜਿਹੜੇ ਬੜਾ ਕੁਝ ਹਾਸਲ ਕਰਕੇ ਵੀ, ਧਿਆਨ ਦੇਣਾ, ਬੜਾ ਕੁਝ ਹਾਸਲ ਕਰਕੇ ਵੀ ਸਿਰਫ ਆਪਣੀ ਕਮੀਆਂ 'ਤੇ ਫੋਕਸ ਰੱਖਦੇ ਆ। ਉਹ ਇੱਧਰ ਉੱਧਰ ਨਹੀਂ ਦੇਖਦੇ ਕਿ ਮੈਂ ਤਾਂ ਉਹਦੇ ਨਾਲੋਂ ਕਿੰਨਾ ਅੱਗੇ ਆ ਗਿਆ, ਮੈਂ ਉਹਦੇ ਨਾਲੋਂ ਕਿੰਨਾ ਅੱਗੇ ਚਲਾ ਗਿਆ, ਬਈ ਹੁਣ ਸੌਂ ਜਾਈਏ, ਹੁਣ ਆਰਾਮ ਕਰ ਲਈਏ। ਨਹੀਂ, ਉਹ ਲਗਾਤਾਰ ਉਹ ਜਿਹੜੀਆਂ ਚਾਰ ਸੱਤ ਕਮੀਆਂ ਬਚੀਆਂ ਆ, ਉਹਨਾਂ 'ਤੇ ਵਰਕ ਆਊਟ ਕਰਦੇ। ਸੋ ਜੇ ਮਤਲਬ ਉਹਨਾਂ ਨੂੰ ਇਸ ਗੱਲ ਨਾਲ ਕੋਈ ਮਤਲਬ ਨਹੀਂ ਹੈਗਾ ਕਿ ਉਹ ਕਿੰਨਾ ਅੱਗੇ ਆ ਚੁੱਕੇ ਆ, ਹੈ ਨਾ। ਖਾਸ ਮਹਿਸੂਸ ਕਰਨਾ ਤੇ ਬੜੀ ਨੈਚੁਰਲ ਜਿਹੀ ਟੈਂਡੈਂਸੀ ਹੈ। ਤੁਸੀਂ ਸੁਪਰ ਨੈਚੁਰਲ ਨੇ ਤੁਹਾਨੂੰ ਕੋਈ ਸਾਈਨ ਨਾ ਦਿੱਤਾ ਹੋਵੇ, ਤੁਸੀਂ